ਬਟਾਲਾ ਦੇ ਨਸਲੀ ਕੀਪਿੰਡ ਚੰਨੇਵਾਲ ਦੇ ਰਹਿਣ ਵਾਲੇ ਮੇਜਰ ਮਸੀ ਦੀ 사우ਦੀ ਅਰਬ ਚ ਹੋਈ ਮੌਤ ਮੇਜਰ ਮਸੀ ਪਿਛਲੇ ਕਰੀਬ 5 ਸਾਲ ਵਿਦੇਸ਼ 사우ਦੀ ਅਰਬ ਚ ਕੰਮ ਕਰਦਾ ਸੀ ਅਤੇ ਉੱਥੇ ਟਰਾਲਾ ਡਰਾਈਵਰ ਸੀ ਅਤੇ ਬੀਤੀ ਦਿਨੀ ਉਸ ਦੀ ਸੜਕ ਹਾਦਸੇ ਚ ਮੌਤ ਹੋ ਗਈ ਪਰਿਵਾਰ ਚ ਪਿੱਛੇ ਪਤਨੀ ਅਤੇ 5.5 ਸਾਲ ਦੀ ਬੇਟੀ ਹੈ ਅਤੇ ਮ੍ਰਿਤਕ ਦਾ ਛੋਟਾ ਭਰਾ ਵੀ 사우ਦੀ ਅਰਬ ਚ ਕਿਸੇ ਕੰਪਨੀ ਚ ਕੰਮ ਕਰਦਾ ਹੈ ਅਤੇ ਉਹ ਕਰੀਬ 5 ਸਾਲ ਪਹਿਲਾਂ ਹੀ ਵਿਦੇਸ਼ ਗਿਆ ਹੈ ਪਰਿਵਾਰ ਮ੍ਰਿਤਕ ਦੇ ਭਾਰਤ ਮਗਵਾਉਣ ਲਈ ਅਪੀਲ ਕਰ ਰਿਹਾ ਹੈ ਉਥੇ ਹੀ ਪਰਿਵਾਰ ਨੇ ਦੱਸਿਆ ਕਿ ਉਸਨੇ ਆਪਣੀ ਕਮਾਈ ਨਾਲ ਨਮਾ ਘਰ ਬਣਾਇਆ ਸੀ ਪਰ ਉਸ ਨੂੰ ਨਮਾ ਘਰ ਦੇਖਣਾ ਨਸੀਬ ਨਹੀਂ ਹੋਇਆ ਨਵੰਬਰ ਮਹੀਨੇ ਵਿੱਚ ਉਸਨੇ ਛੁੱਟੀ ਲੈ ਕੇ ਘਰ ਆਉਣਾ ਸੀ ਲੇਕਿਨ ਉਸਦੇ ਆਉਣ ਤੋਂ ਪਹਿਲਾਂ ਹੀ ਉਸ ਦੀ ਮੌਤ ਦੀ ਖਬਰ ਆ ਗਈ ਬਟਾਲਾ ਤੋਂ ਲਾਪਰਵਾਹੀ ਸਿੰਘ ਖੁਸ਼ੀਪੁਰ ਦੀ ਰਿਪੋਰਟ नहीं कोई पता नहीं लगे जी दस न्राये, दस, न्राये, दस, न्राये, दस न्राये, जा वीडियो दे जा को देख माजा भी पलटिया मामा जी जीते हुए कम कर दस गलत हो साढ़े जी डेड बाडी है सूरकार अपील है बच्चे की बाडी मिल जाए जल्दी से जल्दी ਮਾਪੇ ਦਿੱਤੀ ਚੜ੍ਹਦੇ ਅੰਦਰ ਅਗੂ ਨਹੀਂ ਬਿਖਿਆ ਤੇ ਦੰਦ ਨਹੀਂ ਬਿਖਿਆ ਦੁੱਖ ਕਿਤੇ ਵੱਡਾ ਆਪ ਆ ਦੁੱਖ ਬਹੁਤ ਵੱਡਾ ਜੀ ਸਾਰੇ ਨਗਰ ਨੂੰ ਜਾਂ ਸਾਰੇ ਨਗਰ ਮਜਬੂਰ ਹੋ ਗਏ ਜਾਨੀ ਕਰੋ ਜੋ ਆਈ ਹੈ 7 ਸਾਲ ਪਹਿਲੇ ਅਸੀਂ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ ਦੋ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੈ ਹੋਣ ਸੁਣਿਆ ਕਿ 10ਵੇਂ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿਸੇ ਵਿੱਚ 7ਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਵਿੱਚ 8ਵਾਂ ਮਹੀਨਾ ਚੜਿਆ ਕਿ ਐਸੀ ਮੰਦਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਲਾ ਦੇਖ ਕੇ ਫਟਵਾंदे ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਉਹਦੀ ਮਰਤ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਜੋ ਉਹਨਾਂ ਦੇ ਵਾਸਤੇ ਕੁਝ ਇਹ ਕਰ ਸਕਦੇ ਜੋ ਹੁਣ ਇਹ ਹੀ ਘੁਆ ਰਿਆ ਫਿਰ ਇਹ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮਦਦ ਦੇ ਜਿਹੜੀ ਹੈ ਇਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਪੇ ਪਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ। ਇਹ ਹੀ ਹੈ ਕਿ ਸਰਕਾਰ ਦੇ ਅੱਗੇ ਗੁਹਾਰਿਆ ਕਿ ਜਲਦ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹ ਹੀ ਉਹਨਾਂ ਅੱਗੇ ਬੇਨਤੀ ਹੈ।